ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ। ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਰਾਜ ਸਭਾ ਦੇ ਮੈਂਬਰ ਰਾਘਵ ਚੱਢਾ ਅਤੇ ਕੌਮੀ ਜਨਰਲ ਸਕੱਤਰ ਸੰਦੀਪ ਪਾਠਕ ਦੇ ਨਾਲ ਮਿਲ ਕੇ ਚਾਰ ਮੌਜੂਦਾ ਮੰਤਰੀਆਂ ਉੱਤੇ ਪ੍ਰੈਸ਼ਰ ਪਾਇਆ, ਯਾਨੀ ਕਿ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਕਿ ਤੁਸੀਂ ਆਪੋ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਦਿਓ। ਇਵਨ ਦੋ ਜੌੜਾ ਮਾਜਰਾ ਦੇ ਨਾਲ ਤੂੰ ਤੜਿੱਕ ਵੀ ਹੋਈ ਸੀ, ਅਨਮੋਲ ਗਗਨ ਮਾਨ, ਜਿੰਪਾ ਅਤੇ ਦੂਸਰੇ ਜਿਹੜੇ ਮੰਤਰੀ ਸੀ, ਉਹਨਾਂ ਨੇ ਬੜੇ ਆਰਾਮ ਦੇ ਨਾਲ ਜਿਹੜਾ ਹੈ ਅਸਤੀਫਾ ਸੌਂਪ ਦਿੱਤਾ ਆਮ ਆਦਮੀ ਪਾਰਟੀ ਦੀ ਹਾਈਕਮਾਨ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਲੇਕਿਨ ਜੇ ਹੁਣ ਗੱਲ ਕਰੀਏ, ਜਿਹੜੇ ਪੰਜ ਨਵੇਂ ਬਣਾਏ ਗਏ ਨੇ, ਉਹ ਧੰਨਵਾਦ ਕਰ ਰਹੇ ਨੇ ਅਤੇ ਉਹ ਸੋਹਲੇ ਗਾ ਰਹੇ ਨੇ ਅਤੇ ਬੜੇ ਵੱਡੇ ਵੱਡੇ ਪੱਧਰ ਤੇ ਪ੍ਰਸ਼ੰਸਾ ਵੀ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਅਤੇ ਅਰਵਿੰਦ ਕੇਜਰੀਵਾਲ ਦੀ। ਦੱਸ ਦਈਏ ਕਿ ਉਹ ਹੁਣ ਸੋਹਲੇ ਗਾ ਰਹੇ ਨੇ। ਇੱਕ ਪਾਸੇ ਹੋਰ ਜਿਨ੍ਹਾਂ ਨੇ ਮੰਤਰੀ ਪੁਣੇ, ਯਾਨੀ ਕਿ ਕੈਬਨਿਟ ਮੰਤਰੀ ਦੇ ਵਿੱਚ ਦਾਅਵੇਦਾਰੀ ਰੱਖੀ ਸੀ, ਉਹਨਾਂ ਵੱਲੋਂ ਬਾਗੀ ਸੁਰ ਉੱਠਣੇ ਸ਼ੁਰੂ ਹੋ ਗਏ ਨੇ। ਹਾਂਜੀ, ਮੈਂ ਗੱਲ ਕਰ ਰਿਹਾ ਹਲਕਾ ਹਲ- ਲੁਧਿਆਣੇ ਦੀ। ਹਲਕਾ ਲੁਧਿਆਣੇ ਤੋਂ ਤਿੰਨ, ਪਹਿਲਾ ਨਾਮ ਆ ਰਿਹਾ ਹੈ ਪੱਪੀ ਪ੍ਰਾਸ਼ਰ, ਦੂਸਰਾ ਨਾਮ ਆ ਰਿਹਾ ਹੈ ਸਰਬਜੀਤ ਮਾਣੂਕੇ, ਤੀਸਰਾ ਨਾਮ ਗੁਪਤ ਰੱਖਿਆ ਗਿਆ ਹੈ। ਯਾਨੀ ਕਿ ਤਿੰਨੇ ਵਿਧਾਇਕ ਹਲਕੇ ਦੇ ਨੇ, ਉਹਨਾਂ ਦੇ ਸਮਰਥਕ ਇਹ ਰੌਲਾ ਪਾ ਰਹੇ ਨੇ ਕਿ ਤੁਹਾਨੂੰ ਕੈਬਨਿਟ ਮੰਤਰੀ ਕਿਉਂ ਨਹੀਂ ਬਣਾਇਆ ਗਿਆ ਜਾਂ ਤੁਹਾਨੂੰ ਕੈਬਨਿਟ ਦਾ ਹਿੱਸਾ ਕਿਉਂ ਨਹੀਂ ਬਣਾਇਆ ਗਿਆ। ਇਹ ਮੰਗ ਖੜ੍ਹੀ ਕਰ ਰਹੇ ਨੇ ਪੱਪੀ ਪ੍ਰਾਸ਼ਰ ਅਤੇ ਸਰਬਜੀਤ ਮਾਣੂਕੇ ਦੇ ਸਮਰਥਕ। ਦੱਸ ਦਈਏ ਕਿ ਇਹ ਤਿੰਨੇ ਵਿਧਾਇਕ ਲੁਧਿਆਣੇ ਦੇ ਨੇ ਅਤੇ ਬਾਗੀ ਸੁਰ ਉਠਾਉਂਦੇ ਨਜ਼ਰ ਆ ਰਹੇ ਨੇ। ਇਹਨਾਂ ਦੇ ਜਿਹੜੇ ਸਮਰਥਕ ਨੇ, ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਇਹਨਾਂ ਨੂੰ ਵੋਟਾਂ ਪਾਈਆਂ ਸੀ, ਉਹ ਇਹਨਾਂ ਦਾ ਸਮਰਥਨ ਕਰ ਰਹੇ ਨੇ ਅਤੇ ਸੂਬੇ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਕਰਤਾ ਧਰਤਾ ਅਰਵਿੰਦ ਕੇਜਰੀਵਾਲ ਕੋਲੋਂ ਮੰਗ ਕਰ ਰਹੇ ਨੇ ਕਿ ਪੱਪੀ ਪ੍ਰਾਸ਼ਰ, ਸਰਬਜੀਤ ਮਾਣੂਕੇ ਅਤੇ ਇੱਕ ਹੋਰ ਨਾਮ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਤਿੰਨਾਂ ਨੂੰ ਕੈਬਨਿਟ ਦਾ ਹਿੱਸਾ ਬਣਾਇਆ ਜਾਵੇ, ਯਾਨੀ ਕਿ ਉਹਨਾਂ ਨੂੰ ਵਜ਼ਾਰਤ ਦਿੱਤੀ ਜਾਵੇ, ਇਹ ਰਿਕੁਐਸਟ ਕਰ ਰਹੇ ਨੇ। ਲੇਕਿਨ ਉਹਨਾਂ ਨੇ ਕਿਹਾ ਜੇਕਰ ਅਜਿਹਾ ਨਹੀਂ ਹੁੰਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ ਲੁਧਿਆਣੇ ਦੀਆਂ ਸੜਕਾਂ ਉੱਤੇ ਅਤੇ ਮੰਗ ਖੜ੍ਹੀ ਕੀਤੀ ਜਾਵੇਗੀ ਇਹਨਾਂ ਤਿੰਨਾਂ ਵਿਧਾਇਕਾਂ ਵਾਸਤੇ। ਪੰਪੀ ਜਿਹੜੇ ਪ੍ਰਾਸ਼ਰ ਸੀ, ਉਹ ਤਾਂ ਲੋਕ ਸਭਾ ਦੀ ਚੋਣ ਵੀ ਲੜੇ ਨੇ, ਭਾਵੇਂ ਉਹ ਰਾਜਾ ਵੜਿੰਗ ਦੇ ਕੋਲੋਂ ਕੁਝ ਹੀ ਵੋਟਾਂ ਦੇ ਨਾਲ ਹਾਰ ਗਏ, ਕਿਉਂਕਿ ਉਹ ਸਾਂਸਦ ਬਣਨਾ ਚਾਹੁੰਦੇ ਸੀ। ਸਰਬਜੀਤ ਮਾਣੂਕੇ ਹੈ, ਇੱਕ ਨਾਮ ਹੋਰ ਦੱਸਿਆ ਜਾ ਰਿਹਾ ਹੈ। ਸੂਤਰ ਦੱਸਦੇ ਨੇ ਕਿ ਇਹਨਾਂ ਵੱਲੋਂ ਬਗਾਵਤ ਅੰਦਰ ਖਾਤੇ ਸ਼ੁਰੂ ਹੋ ਗਈ ਹੈ ਅਤੇ ਹੁਣ ਸਵਾਲ ਕਰ ਰਹੇ ਨੇ ਮਾੜੀ ਕਾਰਗੁਜ਼ਾਰੀ ਭਗਵੰਤ ਮਾਨ ਦੀ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੀ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆ ਰਹੀ ਹੈ, ਪੱਪੀ ਪ੍ਰਾਸ਼ਰ, ਸਰਬਜੀਤ ਮਾਣੂਕੇ ਅਤੇ ਇੱਕ ਹੋਰ ਨਾਮ ਆ ਰਿਹਾ ਹੈ ਹਲਕਾ ਲੁਧਿਆਣੇ ਤੋਂ, ਜਾਂ ਗੁਰਪ੍ਰੀਤ ਗੋਗੀ ਵੀ ਹੋ ਸਕਦੇ ਨੇ। ਗੁਰਪ੍ਰੀਤ ਗੋਗੀ ਵੀ ਜਿਹੜੇ ਨੇ ਬਗਾਵਤ ਕਰ ਰਹੇ ਨੇ, ਉਹਨਾਂ ਦੇ ਸੂਤਰਾਂ ਤੋਂ ਇਹ ਖਬਰ ਆ ਰਹੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਵੱਲ ਕੂਚ ਕਰਨਗੇ। ਲੇਕਿਨ ਇਹ ਤਿੰਨ ਤੋਂ ਚਾਰ ਜਿਹੜੇ ਵਿਧਾਇਕ ਨੇ, ਇਹ ਚਾਹੁੰਦੇ ਸੀ ਕਿ ਅਸੀਂ ਕੈਬਨਿਟ ਦਾ ਹਿੱਸਾ ਬਣੀਏ, ਇਹਨਾਂ ਦੇ ਸਮਰਥਕ ਵੀ ਕਹਿ ਰਹੇ ਨੇ, ਲੇਕਿਨ ਇਹਨਾਂ ਨੂੰ ਠੇਂਗਾ ਯਾਨੀ ਕਿ ਅੰਗੂਠਾ ਦਿਖਾ ਦਿੱਤਾ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ। ਦੱਸ ਦਈਏ ਕਿ ਹੁਣ ਬੜੇ ਵੱਡੇ ਧਮਾਕੇ ਹੋਣਗੇ ਥੋੜੇ ਹੀ ਦਿਨਾਂ ਦੇ ਵਿੱਚ, ਹੋਰ ਮੰਤਰੀ ਹੋਰ ਵੀ ਆਉਣਗੇ ਜਿਨ੍ਹਾਂ ਨੇ ਕੈਬਨਿਟ ਮੰਤਰੀ ਦੀ ਦਾਅਵੇਦਾਰੀ ਰੱਖੀ ਸੀ ਵਜ਼ਾਰਤ ਦੇ ਵਿੱਚ ਆਉਣ ਲਈ, ਕਿਉਂਕਿ ਢਾਈ ਸਾਲ ਬਚ ਗਏ ਨੇ। ਹੁਣ ਦੱਸਦੇ ਹਾਂ ਕੀ ਹੋਵੇਗਾ। ਜੇਕਰ ਅਜਿਹਾ ਹੁੰਦਾ ਹੈ ਤਾਂ ਬੜੇ ਵਿਧਾਇਕ ਮੌਜੂਦਾ ਆਮ ਆਦਮੀ ਪਾਰਟੀ ਦੇ ਸ਼੍ਰੋਮਣੀ ਅਕਾਲੀ ਦਲ ਵੱਲ, ਭਾਰਤੀ ਜਨਤਾ ਪਾਰਟੀ ਵੱਲ ਜਾਂ ਕਾਂਗਰਸ ਵੱਲ ਕੂਚ ਕਰਨਗੇ। ਧੰਨਵਾਦ।